ਤੁਹਾਡਾ ਆਪਰੇਸ਼ਨ ਕਰਾਂਗੇ, ਕਿਉਂਕਿ ਹੁਣ ਉਹ ਆਪਰੇਸ਼ਨ ਥੀਏਟਰ ਦੀ ਜਿਹੜੀ ਹੈਗੀ ਰੈਨੋਵੇਸ਼ਨ ਹੋਣੀ ਆ। ਹੁਣ 60 ਸਾਲ ਤੋਂ ਉੱਪਰ ਦੀ ਉਹਨਾਂ ਦੀ ਉਮਰ ਆ ਤੇ ਬੰਦਾ ਪੇਸ਼ੈਂਟ ਤਾਂ ਦੇਖ ਨਹੀਂ ਹੁੰਦਾ ਆਪਣੀ ਅੱਖਾਂ ਸਾਹਮਣੇ, ਐਦਾਂ ਤੰਗ ਹੁੰਦਾ, ਪਰੇਸ਼ਾਨ ਹੁੰਦਾ। ਤੇ ਇਹ ਹੁਣ ਕਹਿੰਦੇ ਵੀ 1 ਮਹੀਨੇ ਬਾਅਦ ਅਸੀਂ ਆਪਰੇਸ਼ਨ ਕਰਾਂਗੇ। ਮਹੀਨੇ ਬਾਅਦ ਸਾਡਾ ਮਰੀਜ਼ ਘਰੇ ਲੇਟਦਾ ਰਹੇ, ਤੜਫਦਾ ਰਹੇ, ਦੁਖੀ ਹੋਵੇ, ਅਸੀਂ ਆਪਣੀ ਅੱਖਾਂ ਸਾਹਮਣੇ ਦੇਖੀਏ। ਫਿਰ ਇਹ ਬਿਲਡਿੰਗਾਂ ਚਿੱਟੇ ਹਾਥੀ ਇਹ ਚੱਟਣੇ ਨੂੰ ਬਣਾਏ ਹੋਏ ਆ।
ਮੈਨੂੰ ਵੀ ਹੁਣ ਇਹੀ ਕਿਹਾ ਗਿਆ ਵੀ ਕੋਈ ਗੱਲ ਨਹੀਂ ਜੀ, ਜਿਹੜਾ ਤੁਹਾਡੇ ਪੇਸ਼ੈਂਟ ਹੈਗਾ ਇਹ, ਮੈਂ ਜਦੋਂ ਗੱਲ ਕੀਤੀ ਸੀ ਉਹਨਾਂ ਦੇ ਨਾਲ ਵੀ ਐਵੇਂ ਕਰਕੇ ਐਸਐਮਓ ਸਾਹਿਬ ਦੇ ਨਾਲ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਪੇਸ਼ੈਂਟ ਦਾ ਛੇਤੀ ਕਰਵਾ ਦਿੰਦੇ ਆ। ਮਤਲਬ ਕਿ ਸਿਫਾਰਸ਼ੀ ਜਾਂ ਜਿਨ੍ਹਾਂ ਤੋਂ ਭੈ ਕੁਛ ਹੈਗਾ ਉਹੀ। ਤੇ ਤੁਸੀਂ ਇਹ ਗੱਲ ਕੀਤੀ ਵੀ ਅਸੀਂ ਆਪਣਾ ਨਹੀਂ ਭਾਈ ਸਵਾਰਥ ਦੇਖਣਾ, ਅਸੀਂ ਲੋਕਾਂ ਦਾ ਵੀ ਦੇਖਣਾ।
ਨਹੀਂ, ਤੁਹਾਨੂੰ ਕਹਿਤਾ ਜਦੋਂ ਤੁਸੀਂ ਐਸਐਮਓ ਸਾਹਿਬ ਨੂੰ ਕਾਲ ਕਰਿਆ, ਕੋਈ ਨਾ ਜੀ ਅਸੀਂ ਕਰਵਾ ਦਿੰਦੇ ਆ। ਇਹ ਕੋਈ ਟਿਊਬ ਨੂੰ ਪੈਂਚਰ ਲਾਉਣਾ ਵੀ ਰੱਖ ਕੇ ਤਸਲਾ ਕਰਾ ਦੇਣਾ, ਜੇ ਤੁਹਾਡੇ ਕੋਲ ਸਿਸਟਮ ਹੀ ਨਹੀਂ ਹੈਗਾ? ਜਾਂ ਤਾਂ ਤੁਸੀਂ ਇਹ ਗੱਲ ਮੰਨੋ ਵੀ ਸਾਡੇ ਰੈਨੋਵੇਸ਼ਨ ਚੱਲਦੀ ਹੈ, ਸਾਡੇ ਕੋਲ ਹੈ ਨਹੀਂ, ਜਾਂ ਤੁਸੀਂ ਕਹੋ ਵੀ ਹੁਣ ਤੁਸੀਂ ਕਹਿੰਦੇ ਹੋ ਕਰਵਾ ਦਿੰਦੇ, ਫਿਰ ਕਿੱਦਾਂ ਕਰੋਗੇ ਜੇ ਤੁਹਾਡੇ ਕੋਲ ਰੈਨੋਵੇਸ਼ਨ ਹੀ ਚੱਲਣੀ ਆ? ਇੱਕ ਪਾਸੇ ਤਾਂ ਹੋ ਜਾਓ। ਜੇ ਕੋਈ ਆ ਗਿਆ, ਜੇ ਕਿਸੇ ਨੇ ਡੰਡਾ ਦੇ ਦਿੱਤਾ ਜਾਂ ਗਲ 'ਚ ਦੇ ਦਿੱਤਾ ਅੰਗੂਠਾ, ਫਿਰ ਹੋ ਜਾਊਗਾ ਜੀ, ਫਿਰ ਕਿਤੇ ਵੀ ਹੋ ਜਾਊਗਾ। ਜੇ ਗਰੀਬ ਆ ਗਿਆ ਉਹਦਾ ਕੀ ਕਰੋਗੇ? ਅਸੀਂ ਤਾਂ ਕਰਾ ਲਾਂਗੇ, ਗਰੀਬਾਂ ਨਾਲ ਦੱਸੋ ਕੀ ਕਰਦੇ ਹੋ ਤੁਸੀਂ? ਜੇ ਇੱਥੇ ਓਟੀ ਨਹੀਂ ਹੈਗਾ, ਜਿਹੜੇ ਹਸਪਤਾਲ 'ਚ ਓਟੀ ਹੈ ਨਹੀਂ, ਫਿਰ ਲਿਖ ਕੇ ਲਾ ਦਿਓ ਬਾਹਰ। ਸਰਕਾਰ ਹੱਥ ਖੜੇ ਕਰ ਦੇਵੇ ਇੱਥੇ ਹੱਥ ਜੋੜ ਕੇ ਵੀ ਸਾਡੇ ਤਾਂ ਬਈ ਇੱਥੇ ਓਟੀ ਹੈ ਨਹੀਂ, ਕਿਰਪਾ ਕਰਕੇ ਇੱਥੇ ਨਾ ਆਇਓ ਬਈ। ਹਸਪਤਾਲ ਦੇ ਵਿੱਚ ਓਟੀ ਨਾ ਹੋਵੇ, ਆਪਰੇਸ਼ਨ ਥੀਏਟਰ ਨਾ ਹੋਵੇ, ਉਹਦੀ ਰੈਨੋਵੇਸ਼ਨ ਚੱਲਦੀ ਹੋਵੇ, ਪਹਿਲਾਂ ਤੁਸੀਂ ਸੈਟਅਪ ਕਰੋ। ਜਿਹੜੇ 15 ਦਿਨਾਂ ਵਿੱਚ ਤੁਹਾਡੀ ਸਰਕਾਰੀ ਛੁੱਟੀਆਂ ਸੀ, ਉਹ 15 ਦਿਨਾਂ 'ਚ ਤੁਸੀਂ ਕੀ ਕਰਦੇ ਸੀ? ਜਦੋਂ 15 ਦਿਨ ਨੂੰ ਬੰਦਾ ਫੇਰ ਆਉਂਦਾ, ਫੇਰ ਮਹੀਨੇ ਡੇਟ ਪਾ ਦਿਓ। ਹੁਣ ਮੁੜ ਕੇ 15 ਦਿਨ ਨੂੰ ਫੇਰ ਮਹੀਨੇ ਨੂੰ ਆਉਂਗੇ, ਫੇਰ ਕਹਿ ਦੂੰਗੇ ਵੀ 2 ਮਹੀਨੇ ਨੂੰ ਹੋਊਗਾ, ਸਾਡਾ ਹਾਲੇ ਓਟੀ ਤਿਆਰ ਨਹੀਂ ਹੋਇਆ। ਇਸ ਗੱਲ ਦੀ ਕੀ ਗਾਰੰਟੀ ਆ ਵੀ ਉਹ ਤਰੀਕ ਜਿਹੜੀ ਦਿੱਤੀ ਉਹਨੂੰ ਹੋ ਜਾਊਗਾ? ਦੋ ਚਾਰ ਬੰਦੇ ਲੰਘੇ ਆ, ਬੋਲਣ ਤੋਂ ਡਰੀ ਜਾਂਦੇ ਲੋਕ ਵੀ ਅਸੀਂ ਜੇ ਬੋਲ ਪਏ ਮੁੜ ਕੇ ਅਸੀਂ ਤਾਂ ਆਉਣਾ ਫੇਰ ਇੱਥੇ ਹੀ ਆ, ਕਿੱਥੇ ਜਾਵਾਂਗੇ?
ਭਾਈ ਮੈਨੂੰ ਇੱਕ ਬੰਦੇ ਨੇ ਦੱਸਿਆ, ਕਹਿੰਦਾ ਵੀ ਸਾਡੇ ਵੀ ਐਂ ਪਥਰੀ ਦਾ ਹੀ ਉਹ ਸੀਗਾ, ਪਥਰੀ ਦਾ ਅੰਦਰ ਚਲੇ ਗਏ, ਉਹ ਡਾਕਟਰ ਕਹਿੰਦਾ ਵੀ ਹੈ ਨਹੀਂ ਇੱਥੇ ਭਾਈ, ਸਮਾਂ ਨਹੀਂ ਹੈਗਾ, ਟਾਈਮ ਨਹੀਂ ਹੈਗਾ। ਉਸੇ ਡਾਕਟਰ ਨੇ ਪ੍ਰਾਈਵੇਟਲੀ ਬਾਹਰ ਕੀਤਾ, ਉਸੇ ਡਾਕਟਰ ਨੇ, ਉਹਦੇ ਕੋਲ ਬਾਹਰ ਸਮਾਂ ਹੈਗਾ ਸੀ। ਠੀਕ ਹੈ, ਤੁਹਾਨੂੰ ਸੁਵਿਧਾ ਠੀਕ ਮਿਲ ਰਹੀ ਹੈ?
ਹੈ ਜੀ, ਬਸ ਠੀਕ ਹੈ ਜੀ।
ਇਹੀ ਗੱਲ ਹੁਣ ਇੱਥੇ ਅੰਕਲ ਖੜੇ ਸੀ ਸਾਡੇ ਨਾਲ ਆਏ, ਤੁਸੀਂ ਵੀ ਇੱਥੇ ਨਾਲ ਹੀ ਸੀਗੇ, ਤਾਂ ਉਹ ਕਹਿੰਦੇ ਵੀ ਹਾਂ ਹੁੰਦਾ ਤਾਂ ਇੱਥੇ ਇਦਾਂ ਹੀ ਆ। ਅਸੀਂ ਕਿਹਾ ਬੋਲੋ। ਨਹੀਂ ਜੀ, ਮੈਂ ਆਪਣੀ ਵਾਈਫ ਨੂੰ ਛੱਡਣ ਜਾਣਾ।
ਇੱਕ ਗੱਲ ਕੀਤੀ ਸੀ ਸਰਦਾਰ ਸਾਹਿਬ ਦੀ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਭਾਈ ਦਵਾਈ ਵੀ ਨਹੀਂ ਮਿਲੀ ਤੇ ਮੈਂ ਹੁਣ ਇਸ ਤਰ੍ਹਾਂ ਹੀ ਆਪਣੀ ਵਾਈਫ ਨੂੰ ਲੈ ਕੇ ਚੱਲਿਆ। ਉਹ ਸਰਦਾਰ ਸਾਹਿਬ ਫੇਰ ਆ ਗਏ ਇੱਥੇ।
ਸਿਸਟਮ ਹੈ, ਡਾਕਟਰ ਇੱਕ ਆ, ਮਰੀਜ਼ ਸੈਂਕੜਿਆਂ ਦੇ ਹਿਸਾਬ ਨਾਲ ਆ।
ਦਵਾਈ ਬਿਨਾਂ ਲਏ ਤੋਂ ਹੀ ਚੱਲੇ ਜੀ?
ਬਿਨਾਂ ਲਏ ਤੋਂ।
ਕਿਉਂ?
ਕਿਉਂਕਿ ਕੱਲ ਨੂੰ ਦੇਖਾਂਗੇ ਹੁਣ ਜੇ ਮਤਲਬ।
ਨੰਬਰ ਨਹੀਂ ਆਇਆ ਹੁਣ?
ਨਹੀਂ ਆਇਆ।
ਪੱਥਰ ਲਾ ਲਾ ਕੇ ਇੰਨੇ ਪੱਥਰ ਦਿਲ ਨਾ ਬਣੋ ਸਰਕਾਰ ਜੀ। ਤੁਸੀਂ ਲਾਈ ਜਾਂਦੇ ਉੱਥੇ ਪੱਥਰ ਬਾਥਰੂਮਾਂ ਦੇ ਬਾਹਰ ਖੜ ਕੇ, ਕਦੀ ਕਿਤੇ ਪੱਥਰ ਲਾਈ ਜਾਂਦੇ, ਇੰਨੇ ਪੱਥਰ ਦਿਲ ਨਾ ਬਣੋ। ਇਹਨਾਂ ਲੋਕਾਂ ਨੂੰ ਗਰਾਊਂਡ ਲੈਵਲ ਤੇ ਆ ਕੇ ਦੇਖੋ।
ਐਕਚੁਅਲੀ ਨਾ ਉਹ ਸਾਡੇ ਨਾ ਜੇ ਹੁਣੇ ਹੀ ਸਾਨੂੰ ਵੀ ਪਤਾ ਚੱਲਿਆ ਵੀ ਆਪਰੇਸ਼ਨ, ਉਹਨਾਂ ਨੇ ਰੈਨੋਵੇਸ਼ਨ ਕਰਨੀ ਹੈ ਆਪਰੇਸ਼ਨ ਥੀਏਟਰ ਦੀ।
ਨਹੀਂ ਸਰ, ਇਹ ਤਾਂ ਫਿਰ ਕੋਈ ਉਹ ਨਹੀਂ ਵੀ ਰੈਨੋਵੇਸ਼ਨ ਹੋਣੀ, ਪਰ ਕਿੰਨਾ ਟਾਈਮ ਲੱਗੂਗਾ? ਹੁਣ ਤੁਸੀਂ ਐਸਐਮਓ ਜੀ, ਇੱਧਰ ਸੀਐਮਓ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ ਜੀ ਹੈਗਾ।
ਹਾਂ, ਮੈਂ ਉਹਨਾਂ ਨੂੰ ਬੁਲਾਇਆ ਸੀ, ਉਹ ਕਹਿੰਦੇ ਉਹ
ਪਰ ਸਰ, ਜਿਵੇਂ ਦੇ ਜਵਾਬ ਆ ਰਹੇ, ਫਿਰ ਉਸ ਹਿਸਾਬ ਨਾਲ ਤਾਂ ਫਿਰ ਸਾਨੂੰ ਸਫਾਈ ਸੇਵਕਾਂ ਦੀ ਬਾਈਟ ਕਰ ਲੈਣੀ ਚਾਹੀਦੀ ਜੀ, ਕਿਉਂਕਿ ਜਿਹੜੇ ਜੇ ਮੇਨ ਮੇਜਰ ਜਿਹੜੇ ਅਥਾਰਟੀ ਤੇ ਬੈਠੇ ਸਰ, ਉਹਨਾਂ ਨੂੰ ਨਹੀਂ ਇਹ ਗੱਲ ਪਤਾ ਜੀ।
ਦੀ ਮੀਟਿੰਗ ਆ ਗਈ।
ਸਾਡੇ ਇੱਥੇ ਬੋਟ ਕਲੱਬ ਖੁੱਲਿਆ, ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ ਵੀ ਚਲੋ ਤੁਸੀਂ ਮਨੋਰੰਜਨ ਵਾਸਤੇ ਵੀ ਵਧੀਆ ਕੰਮ ਕਰ ਰਹੇ ਹੋ, ਪਰ ਬੋਟ ਕਿਸ਼ਤੀ ਵਿੱਚ ਤਾਂ ਕੋਈ ਜਾ ਕੇ ਤਾਂ ਬੈਠੂਗਾ ਜੇ ਇੱਥੋਂ ਨਿਕਲੂਗਾ ਹਸਪਤਾਲਾਂ ਦੇ ਵਿੱਚੋਂ। ਇੱਥੇ ਤਾਂ ਲੋਕਾਂ ਨੂੰ ਸਾਹ ਨਹੀਂ ਆ ਰਿਹਾ।
ਹਸਪਤਾਲ ਦੇ ਵਿੱਚ ਮਰੀਜ਼ ਬਿਮਾਰੀ ਦਾ ਇਲਾਜ ਕਰਵਾਉਣ ਆਉਂਦੇ ਆ, ਪਰ ਸਰਕਾਰ ਦੇ ਹਸਪਤਾਲ ਖੁਦ ਬਿਮਾਰ ਨਜ਼ਰ ਆ ਰਹੇ ਆ, ਕਿਉਂਕਿ ਮਰੀਜ਼ਾਂ ਨੂੰ ਇਹਨਾਂ ਹਸਪਤਾਲਾਂ ਦੇ ਵਿੱਚੋਂ ਖੱਜਲ ਖੁਆਰ ਹੋ ਕੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਣਾ ਪੈਂਦਾ ਹੈ। ਇਸ ਵਕਤ ਰੂਪਨਗਰ ਦੇ ਸਿਵਲ ਹਸਪਤਾਲ ਦੇ ਬਾਹਰ ਖੜੇ ਆ ਜਾਂ ਹਸਪਤਾਲ ਦੇ ਵਿੱਚ ਖੜੇ ਆ। ਇੱਥੇ ਮਾਰਚ ਦੇ ਵਿੱਚ ਮਰੀਜ਼ ਆਉਂਦਾ ਹੈ, ਆਪਣੇ ਬਿਮਾਰੀ ਦੱਸਦਾ ਹੈ, ਆਪਰੇਸ਼ਨ ਦਾ ਜ਼ਿਕਰ ਹੁੰਦਾ ਹੈ, ਤਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਹੁਣ ਛੁੱਟੀਆਂ ਚੱਲਦੀਆਂ ਜਾਂ ਡਾਕਟਰ ਵੀ ਸਾਡਾ ਸਟਾਫ ਵੀ ਛੁੱਟੀ ਤੇ ਹੋਊਗਾ, ਤੁਸੀਂ ਅਪ੍ਰੈਲ ਦੇ ਵਿੱਚ ਆਇਓ, 15 ਅਪ੍ਰੈਲ ਨੂੰ ਆਇਓ। ਅੱਜ 15 ਅਪ੍ਰੈਲ ਨੂੰ ਜਦੋਂ ਆਉਂਦੇ ਆ ਤਾਂ ਹੁਣ ਇਹ ਕਹਿ ਦਿੱਤਾ ਜਾਂਦਾ ਵੀ ਓਟੀ ਦਾ ਜੀ ਰੈਨੋਵੇਟ ਹੋਣੀ ਆ ਓਟੀ, ਇਸ ਕਰਕੇ ਹੁਣ ਮਹੀਨੇ ਬਾਅਦ ਤੁਹਾਨੂੰ ਦੱਸਾਂਗੇ, ਮਹੀਨੇ ਦੀ ਡੇਟ ਦੇ ਦਿੱਤੀ ਜਾਂਦੀ ਹੈ। ਕੇਸ ਵੀ ਕਿਸੇ ਆਮ ਦਾ ਨਹੀਂ, ਪੱਤਰਕਾਰ ਸਾਥੀ ਵੀਰ ਮੇਰਾ ਸਤਨਾਮ ਸਿੰਘ, ਇਹਨਾਂ ਦੇ ਮਾਤਾ ਜੀ ਬਿਮਾਰ ਹੋਏ। ਕੀ ਗੱਲ ਹੋ ਗਈ ਬਾਈ?
ਬਾਈ, ਮੰਮੀ ਨੂੰ ਪਤਾ ਲੱਗਿਆ ਸੀ ਪੱਥਰੀ ਆ, ਅਸੀਂ ਕਿਹਾ ਚਲੋ ਵੀ ਸਿਵਲ ਹਸਪੀਟਲ ਜਾਂਦੇ ਆ। ਹਾਲਾਂਕਿ ਹੋਰ ਵੀ ਆਪਣੇ ਦੋਸਤ ਮਿੱਤਰ ਪ੍ਰਾਈਵੇਟ ਹਸਪੀਟਲ ਵੀ ਹੈਗੇ ਸਾਰਾ, ਵੀ ਸਰਕਾਰੀ 'ਚ ਜਾਣਾ ਚਾਹੀਦਾ, ਸਾਡੇ ਆਪਣੇ ਹਸਪੀਟਲ ਆ, ਸਾਡੇ ਟੈਕਸ ਨਾਲ ਇਹ ਚੱਲਦੇ ਆ, ਸਰਕਾਰ ਵੀ ਦਾਅਵੇ ਵੱਡੇ ਕਰਦੀ ਆ, ਚਲੋ ਅਸੀਂ ਵੀ ਸੁਣਦੇ ਹੀ ਆ। ਤਾਂ ਅਸੀਂ ਇੱਥੇ ਆਏ, ਆ ਕੇ ਇੱਥੇ ਚੈੱਕਅਪ ਕਰਾਇਆ ਤੇ ਉਹ ਕਹਿੰਦੇ ਵੀ ਚਲੋ ਤੁਸੀਂ ਸਾਡੇ ਜਿਹੜੇ ਅੱਗੇ ਦਿਨ ਹੈਗੇ ਆ, ਉਹਨਾਂ ਦੇ ਜਿਹੜੇ ਦਿਨਾਂ ਦੇ ਵਿੱਚ ਆਪਰੇਸ਼ਨ ਹੁੰਦੇ ਆ, ਉਹ ਦਿਨਾਂ ਦੇ ਵਿੱਚ ਕੋਈ ਛੁੱਟੀਆਂ ਹੈ, ਕੋਈ ਜਿਹੜੇ ਬਾਕੀ ਦਿਨ ਆ ਉਹਨਾਂ 'ਚ ਸਾਡਾ ਸਟਾਫ ਜਿਹੜਾ ਹੈਗਾ ਉਹ ਅੱਗੇ ਛੁੱਟੀ ਦੇ ਉੱਤੇ ਆ, ਵੀ ਤੁਸੀਂ 15 ਨੂੰ ਆ ਜਾਓ, ਤੁਹਾਨੂੰ ਅਸੀਂ ਅੱਗੇ ਡੇਟ ਦੇ ਦਾਂਗੇ। ਅਸੀਂ ਕਿਹਾ ਠੀਕ ਹੈ ਜੀ। ਅਸੀਂ 15 ਨੂੰ ਅੱਜ ਆਏ ਤੇ ਹੁਣ ਸਾਡੀ ਡੇਟ ਇਹਨਾਂ ਨੇ ਅੱਗੇ ਪਾਤੀ 15 ਮਈ ਦੀ, ਇੱਕ ਮਹੀਨੇ ਬਾਅਦ। ਹੁਣ ਕਹਿੰਦੇ ਆ ਵੀ ਇਹ ਇੱਕ ਮਹੀਨੇ ਬਾਅਦ ਅਸੀਂ ਤੁਹਾਡਾ ਆਪਰੇਸ਼ਨ ਕਰਾਂਗੇ, ਕਿਉਂਕਿ ਹੁਣ ਉਹ ਆਪਰੇਸ਼ਨ ਥੀਏਟਰ ਦੀ ਜਿਹੜੀ ਹੈਗੀ ਰੈਨੋਵੇਸ਼ਨ ਹੋਣੀ ਆ। ਉਹ ਹੁਣ ਰੈਨੋਵੇਸ਼ਨ ਕਰਕੇ ਹੁਣ ਮੰਮੀ ਦੇ ਦਰਦ ਹੋ ਰਿਹਾ, ਉਹ ਵੀ ਦੱਸਿਆ ਵੀ ਦਰਦ ਹੋਣ ਲੱਗ ਗਿਆ ਭਾਈ ਸਾਡੇ ਜ਼ਿਆਦਾ, ਤੇ ਉਸ ਕਰਕੇ ਅਸੀਂ ਹਾਂ, ਵੀ ਦਰਦ ਸਹਿ ਨਹੀਂ ਹੁੰਦਾ, ਦਰਦ ਪਥਰੀ ਦਾ ਦਰਦ ਪਤਾ ਹੀ ਆ, ਪਿੱਤੇ ਦੀ ਪਥਰੀ ਦਾ ਦਰਦ ਜਦੋਂ ਪਿੱਠ ਵੱਲ ਨੂੰ ਜਾਂਦਾ ਤਾਂ ਬੰਦਾ ਮਰਨੇ ਵਾਲਾ ਹੋ ਜਾਂਦਾ, ਲੇਟਣ ਲੱਗ ਜਾਂਦਾ।
ਐਮਰਜੈਂਸੀ ਹੈ।
ਹੁਣ 60 ਸਾਲ ਤੋਂ ਉੱਪਰ ਦੀ ਉਹਨਾਂ ਦੀ ਉਮਰ ਆ ਤੇ ਬੰਦਾ ਪੇਸ਼ੈਂਟ ਤਾਂ ਦੇਖ ਨਹੀਂ ਹੁੰਦਾ ਆਪਣੀ ਅੱਖਾਂ ਸਾਹਮਣੇ, ਐਦਾਂ ਤੰਗ ਹੁੰਦਾ, ਪਰੇਸ਼ਾਨ ਹੁੰਦਾ। ਤੇ ਇਹ ਹੁਣ ਕਹਿੰਦੇ ਵੀ ਇੱਕ ਮਹੀਨੇ ਬਾਅਦ ਅਸੀਂ ਆਪਰੇਸ਼ਨ ਕਰਾਂਗੇ, ਤੇ ਦੱਸੋ ਵੀ ਇੱਕ ਗੋਲੀ ਦੇ ਦਿੱਤੀ ਵੀ ਚਲੋ ਖਾਈ ਜਾਓ ਜੀ ਹੁਣ ਦਰਦ ਦੀ। ਫਿਰ ਇਹ ਹੁਣ ਤੁਸੀਂ ਦੱਸੋ ਵੀ ਸਰਕਾਰੀ ਹਸਪਤਾਲ ਦੇ ਵਿੱਚ ਸੁਵਿਧਾ ਹੈਗੀ ਹੈ ਇਦਾਂ ਦੀ? ਇਦਾਂ ਦੀ ਹੋਣੀ ਚਾਹੀਦੀ ਆ। ਪੇਸ਼ੈਂਟ ਆਉਂਦਾ, ਅਸੀਂ ਤਾਂ ਚਲੋ ਫਿਰ ਵੀ ਕਰਾ ਲਾਂਗੇ ਬਾਹਰ ਕਿਤੇ, ਹੈਨਾ, ਚਲੋ ਇੱਥੇ ਅਸੀਂ ਬੋਲ ਵੀ ਸਕਦੇ ਹਾਂ। ਪਤਾ ਨਹੀਂ ਕਿੰਨੇ ਕੁ ਪੇਸ਼ੈਂਟ ਇੱਥੇ ਆਉਂਦੇ, ਲਾਈਨਾਂ ਲੱਗੀਆਂ ਹੁੰਦੀਆਂ, ਭਰੇ ਪਏ ਹੁੰਦੇ ਸਾਰਾ ਕੁਝ, ਤੇ ਉਹ ਇੱਥੋਂ ਆ ਕੇ ਮੁੜ ਜਾਂਦੇ ਵਿਚਾਰੇ, ਖੱਜਲ ਖੁਆਰ ਹੁੰਦੇ ਆ, ਉਹ ਤਾਂ ਬੋਲ ਵੀ ਨਹੀਂ ਸਕਦੇ। ਹੁਣ ਇੱਥੇ ਦੋ ਚਾਰ ਬੰਦੇ ਲੰਘੇ ਆ, ਬੋਲਣ ਤੋਂ ਡਰੀ ਜਾਂਦੇ ਲੋਕ।
ਵੀ ਅਸੀਂ ਜੇ ਬੋਲ ਪਏ ਮੁੜ ਕੇ ਅਸੀਂ ਤਾਂ ਆਉਣਾ ਫੇਰ ਇੱਥੇ ਹੀ ਆ, ਕਿੱਥੇ ਜਾਵਾਂਗੇ? ਲੋਕ ਬਾਈ ਪ੍ਰਾਈਵੇਟ ਹਸਪਤਾਲਾਂ 'ਚ ਜਾਣ ਲਈ ਮਜਬੂਰ ਕਰੇ ਹੋਏ ਆ। 2-2 ਮਹੀਨੇ, 4-4 ਮਹੀਨੇ ਇੱਥੇ ਪੱਥਰੀ ਦੇ ਛੋਟੇ ਜਿਹੇ ਆਪਰੇਸ਼ਨ ਨੂੰ ਪੁੱਛਦਾ ਨਹੀਂ ਕੋਈ।
ਬਾਈ, ਮੈਨੂੰ ਇੱਕ ਬੰਦੇ ਨੇ ਦੱਸਿਆ, ਕਹਿੰਦਾ ਵੀ ਸਾਡੇ ਵੀ ਐਂ ਪਥਰੀ ਦਾ ਹੀ ਉਹ ਸੀਗਾ, ਪਥਰੀ ਦਾ ਅੰਦਰ ਚਲੇ ਗਏ, ਉਹ ਡਾਕਟਰ ਕਹਿੰਦਾ ਵੀ ਹੈ ਨਹੀਂ ਇੱਥੇ ਭਾਈ, ਸਮਾਂ ਨਹੀਂ ਹੈਗਾ, ਟਾਈਮ ਨਹੀਂ ਹੈਗਾ। ਉਸੇ ਡਾਕਟਰ ਨੇ ਪ੍ਰਾਈਵੇਟਲੀ ਬਾਹਰ ਕੀਤਾ, ਉਸੇ ਡਾਕਟਰ ਨੇ, ਉਹਦੇ ਕੋਲ ਬਾਹਰ ਸਮਾਂ ਹੈਗਾ ਸੀ।
ਹਾਲਾਂਕਿ ਚਲੋ ਮੈਂ ਇਹ ਜਿਹੜੇ ਡਾਕਟਰ ਸਾਹਿਬ ਸੀਗੇ ਉਹਨਾਂ ਦੀ ਉਹ ਪੋਲਾਈਟਲੀ ਗੱਲ ਕਰੀ, ਪੇਸ਼ੈਂਟ ਨੂੰ ਚੰਗੀ ਤਰ੍ਹਾਂ ਦੇਖ ਰਹੇ ਸੀ, ਪਰ ਉਹਨੂੰ ਅਸੀਂ ਕੀ ਕਰਾਂਗੇ? ਡਾਕਟਰ ਸਾਹਿਬ ਵਧੀਆ ਬੋਲੇ ਵੀ ਜਾਂ ਪੋਲਾਈਟਲੀ ਗੱਲ ਵੀ ਕਰੀ, ਆਪਰੇਸ਼ਨ ਥੀਏਟਰ ਤਾਂ ਵਿਹਲਾ ਨਹੀਂ। ਮਹੀਨੇ ਬਾਅਦ ਸਾਡਾ ਮਰੀਜ਼ ਘਰੇ ਲੇਟਦਾ ਰਹੇ, ਤੜਫਦਾ ਰਹੇ, ਦੁਖੀ ਹੋਵੇ, ਅਸੀਂ ਆਪਣੀ ਅੱਖਾਂ ਸਾਹਮਣੇ ਦੇਖੀਏ। ਫਿਰ ਇਹ ਬਿਲਡਿੰਗਾਂ ਚਿੱਟੇ ਹਾਥੀ ਇਹ ਚੱਟਣੇ ਨੂੰ ਬਣਾਏ ਹੋਏ ਆ। ਜੇ ਇੱਥੇ ਓਟੀ ਨਹੀਂ ਹੈਗਾ, ਜਿਹੜੇ ਹਸਪਤਾਲ 'ਚ ਓਟੀ ਹੈ ਨਹੀਂ, ਫਿਰ ਲਿਖ ਕੇ ਲਾ ਦਿਓ ਬਾਹਰ। ਸਰਕਾਰ ਹੱਥ ਖੜੇ ਕਰ ਦੇਵੇ ਇੱਥੇ ਹੱਥ ਜੋੜ ਕੇ ਵੀ ਸਾਡੇ ਤਾਂ ਬਈ ਇੱਥੇ ਓਟੀ ਹੈ ਨਹੀਂ, ਕਿਰਪਾ ਕਰਕੇ ਇੱਥੇ ਨਾ ਆਇਓ ਬਈ। ਹੁਣ ਜਿਹੜਾ ਬੰਦਾ ਮਰਨ ਨੂੰ ਤਿਆਰ ਆ, ਉਹ ਹੁਣ ਓਟੀ ਤੋਂ ਬਿਨਾਂ ਕਿੱਥੇ ਜਾਊਗਾ? ਹਸਪਤਾਲ ਦੇ ਵਿੱਚ ਓਟੀ ਨਾ ਹੋਵੇ, ਆਪਰੇਸ਼ਨ ਥੀਏਟਰ ਨਾ ਹੋਵੇ, ਉਹਦੀ ਰੈਨੋਵੇਸ਼ਨ ਚੱਲਦੀ ਹੋਵੇ, ਪਹਿਲਾਂ ਤੁਸੀਂ ਸੈਟਅਪ ਕਰੋ। ਜਿਹੜੇ 15 ਦਿਨਾਂ ਵਿੱਚ ਤੁਹਾਡੀ ਸਰਕਾਰੀ ਛੁੱਟੀਆਂ ਸੀ, ਉਹ 15 ਦਿਨਾਂ 'ਚ ਤੁਸੀਂ ਕੀ ਕਰਦੇ ਸੀ? ਆਪਣਾ ਪਹਿਲਾਂ ਇੱਕ ਸੈਟਅਪ ਓਟੀ ਦਾ ਅਲੱਗ ਕਰਦੇ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਉਹਦੀ ਰੈਨੋਵੇਸ਼ਨ ਕਰਦੇ। ਇਹ
ਨਹੀਂ, ਜਦ ਇਹਨਾਂ ਨੇ ਕਿਹਾ ਤੁਹਾਨੂੰ, ਜਦੋਂ ਮਾਰਚ 'ਚ ਕਿਹਾ ਸੀ ਵੀ ਭਾਈ ਸਾਡਾ ਸਟਾਫ ਹੁਣ ਛੁੱਟੀ ਤੇ ਆ, ਕੁਝ ਸਰਕਾਰੀ ਛੁੱਟੀਆਂ ਆ ਗਈਆਂ, ਮਹੀਨਾ ਜਿਹੜਾ ਹੈਗਾ ਕੁਝ ਨਹੀਂ ਹੋ ਸਕਦਾ, ਉਦੋਂ ਕਰ ਲੈਂਦੇ ਰੈਨੋਵੇਟ।
ਉਦੋਂ ਕਰ ਲੈਂਦੇ। ਉਦੋਂ ਅਸੀਂ ਵੀ ਇਹਨਾਂ ਦੀ ਗੱਲ ਨੂੰ ਅੰਡਰਸਟੈਂਡ ਕੀਤਾ। ਅਸੀਂ ਕਿਹਾ ਚਲੋ ਅੰਡਰਸਟੂਡ ਆ ਇਹ ਗੱਲ, ਸਮਝਿਆ ਗੱਲ ਨੂੰ ਵੀ ਜੇ ਡਾਕਟਰ ਸਾਹਿਬ ਕਹਿ ਰਹੇ ਵੀ 15 ਦਿਨ ਨੂੰ ਆ ਜਾਓ, ਚਲੋ 15 ਦਿਨ ਭਾਈ ਰੁਕ ਜਾਂਦੇ ਆ। ਬਾਈ ਕੱਲੇ ਦਰਦ ਹੀ ਬੰਦੇ ਦੀ ਮਜਬੂਰੀ ਨਹੀਂ ਹੁੰਦੀ, ਹੋਰ ਬੰਦੇ ਨੇ ਆਪਰੇਸ਼ਨ ਕਰਾਉਣ ਤੋਂ ਪਹਿਲਾਂ 100 ਚੀਜ਼ਾਂ ਦੇਖਣੀਆਂ ਹੁੰਦੀਆਂ ਵੀ ਕੋਈ ਮੇਰੀ ਮਦਦ ਲਈ ਆ ਸਕੂਗਾ, ਸਾਡਾ ਸਿਸਟਮ ਕਿੱਦਾਂ ਦਾ ਹੋਊਗਾ, ਕਿਹਨੂੰ ਕਿਹਨੂੰ ਅਸੀਂ ਮਦਦ ਲਈ ਬੁਲਾਵਾਂਗੇ, ਸਾਡੇ ਨਾਲ ਕੌਣ ਰਹੂਗਾ। ਬੰਦੇ ਨੇ ਬਹੁਤ ਕੁਝ ਦੇਖਣਾ ਹੁੰਦਾ ਆਪਰੇਸ਼ਨ ਤੋਂ ਪਹਿਲਾਂ ਵੀ ਅਸੀਂ ਆਪਰੇਸ਼ਨ ਕਰਾਉਣਾ ਭਾਈ, ਸਾਡਾ ਸਿਸਟਮ ਇਦਾਂ ਦਾ ਹੋਵੇ। ਉਹ ਵੀ ਅਸੀਂ ਦੇਖਣਾ ਹੁੰਦਾ ਸੀ ਕਿ ਚਲੋ 15 ਦਿਨ ਹੋਰ ਰੁਕ ਜਾਓ, ਕੋਈ ਗੱਲ ਨਹੀਂ, ਅਸੀਂ 15 ਦਿਨ ਤੱਕ ਆ ਜਾਂਗੇ। ਜਦੋਂ 15 ਦਿਨ ਨੂੰ ਬੰਦਾ ਫੇਰ ਆਉਂਦਾ, ਫੇਰ ਮਹੀਨੇ ਡੇਟ ਪਾ ਦਿਓ। ਹੁਣ ਮੁੜ ਕੇ 15 ਦਿਨ ਨੂੰ ਫੇਰ ਮਹੀਨੇ ਨੂੰ ਆਉਂਗੇ, ਫੇਰ ਕਹਿ ਦੂੰਗੇ ਵੀ 2 ਮਹੀਨੇ ਨੂੰ ਹੋਊਗਾ, ਸਾਡਾ ਹਾਲੇ ਓਟੀ ਤਿਆਰ ਨਹੀਂ ਹੋਇਆ। ਇਸ ਗੱਲ ਦੀ ਕੀ ਗਾਰੰਟੀ ਆ ਵੀ ਉਹ ਤਰੀਕ ਜਿਹੜੀ ਦਿੱਤੀ ਉਹਨੂੰ ਹੋ ਜਾਊਗਾ? ਇਹਨਾਂ ਨੇ ਤਾਂ ਲੋਕਾਂ ਨੂੰ ਖੱਜਲ ਕਰਨਾ ਲਿਆ ਹੋਇਆ ਵੀ ਲੋਕੀ ਇੱਥੇ ਖੱਜਲ ਹੋਈ ਜਾਣ, ਇੱਥੇ ਲੰਬੀਆਂ ਲਾਈਨਾਂ ਲੱਗਦੀਆਂ ਬਾਈ। ਰੋਜ਼ ਇੱਥੇ ਗਰੀਬ ਬੰਦਾ ਇੰਨਾ ਦੁਖੀ ਹੁੰਦਾ ਹੈ, ਕਿਸੇ ਨੂੰ ਤੁਸੀਂ ਪੁੱਛ ਲਓ। ਆ ਬੰਦੇ ਮੈਂ ਕਹਿੰਦਾ ਖੜੇ ਇੱਥੇ ਸਾਰੇ ਗਵਾਹੀਆਂ ਭਰ ਦੇਣਗੇ। ਮੈਨੂੰ ਇਸ ਗੱਲ ਦੀ ਬੜੀ
ਤੁਸੀਂ ਸਾਰੇ ਦਵਾਈ ਦੂਈ ਲੈਣ ਆਏ ਹੋਏ ਹੋ? ਦਵਾਈ ਵਗੈਰਾ ਲੈਣ ਆਏ ਹੋਏ ਹੋ? ਤੁਹਾਡਾ ਮੈਡੀਕਲ ਸਟੋਰ ਹੈ। ਤੁਸੀਂ ਬਾਈ ਜੀ?
ਹਾਂ ਜੀ।
ਠੀਕ ਹੈ, ਤੁਹਾਨੂੰ ਸੁਵਿਧਾ ਠੀਕ ਮਿਲ ਰਹੀ ਆ?
ਹੈ ਜੀ, ਬਸ ਠੀਕ ਹੈ ਜੀ।
ਬੰਦਾ ਬੋਲਦਾ ਦੇਖੋ, ਬੋਲਦਾ ਨਹੀਂ ਵੀ ਕੱਲ ਨੂੰ ਡਾਕਟਰ ਤੇ ਦਵਾਈ ਲੈਣੀ ਹੈ, ਕੋਈ ਇਹੋ ਜਿਹੀ ਦਵਾਈ ਨਾ ਦੇ ਦੇ।
ਇਹੀ ਗੱਲ ਹੁਣ ਇੱਥੇ ਅੰਕਲ ਖੜੇ ਸੀ ਸਾਡੇ ਨਾਲ ਆਏ, ਤੁਸੀਂ ਵੀ ਇੱਥੇ ਨਾਲ ਹੀ ਸੀਗੇ, ਤਾਂ ਉਹ ਕਹਿੰਦੇ ਵੀ ਹਾਂ ਹੁੰਦਾ ਤਾਂ ਇੱਥੇ ਇਦਾਂ ਹੀ ਆ। ਅਸੀਂ ਕਿਹਾ ਬੋਲੋ। ਨਹੀਂ ਜੀ, ਮੈਂ ਆਪਣੀ ਵਾਈਫ ਨੂੰ ਛੱਡਣ ਜਾਣਾ।
ਛੱਡਣ ਜਾਣਾ, ਉਹਨੇ ਨਾਲ ਇਹ ਵੀ ਗੱਲ ਕਹੀ, ਮੈਂ ਸਵੇਰੇ 10 ਵਜੇ ਦਾ ਆਇਆ ਵਾ, ਹੁਣ ਤੱਕ ਸਾਨੂੰ ਡਾਕਟਰ ਨਹੀਂ ਮਿਲਿਆ, ਬਾਹਰ ਹੀ ਲੈ ਲੈਣੀ, ਕਹਿੰਦਾ ਦਵਾਈ ਚੱਲਿਆ ਮੈਂ ਲੈ ਕੇ ਘਰ ਵਾਲੀ ਨੂੰ।
ਹੁਣ ਜਦੋਂ ਬੰਦੇ ਤਾਂ ਬੋਲਦੇ ਨਹੀਂ, ਉਹਨਾਂ ਨੂੰ ਪਤਾ ਵੀ ਅਸੀਂ ਧੱਕੇ ਖਾਣੇ ਤਾਂ ਫੇਰ ਆ ਕੇ ਇੱਥੇ ਹੀ ਆ। ਪਰ ਇਹ ਹਾਲਾਤ ਆ ਬਈ ਹਸਪਤਾਲਾਂ ਦੇ। ਸਰਕਾਰ ਦਾਅਵੇ ਬੜੇ ਵੱਡੇ ਕਰਦੀ ਆ, ਇੱਥੇ ਲੋਕਾਂ ਨੂੰ ਰੱਜ ਕੇ ਖੱਜਲ ਹੋਣਾ ਪੈਂਦਾ।
ਠੀਕ ਆ, ਹੁਣ ਸਾਨੂੰ ਤਾਂ ਚਲੋ ਮਹੀਨੇ ਦੀ ਦੇਤੀ, ਪਤਾ ਨਹੀਂ ਹੋਰ ਕਿੰਨੇ ਹੋਣੇ ਵਿਚਾਰੇ। ਕੋਈ ਮਾੜਾ ਜਿਹਾ ਪੜ੍ਹਿਆ ਲਿਖਿਆ ਬੰਦਾ ਆ ਜਾਵੇ ਨਾ, ਉਹਨੂੰ ਉੱਦਾਂ ਟਰੀਟ ਕੀਤਾ ਜਾਂਦਾ ਇੱਥੇ। ਕੋਈ ਮਾਤੜ ਆ ਜਾਵੇ, ਉਹਨੂੰ ਉੱਦਾਂ ਟਰੀਟ ਕੀਤਾ ਜਾਂਦਾ। ਇਹ ਸਾਰਾ ਸਾਈਕੋਲੋਜੀਕਲ ਗੱਲਾਂ, ਅਗਲਾ ਜਦੇ ਪਛਾਣ ਲੈਂਦਾ ਵੀ ਕਿੱਥੇ ਕੀ ਹਿਸਾਬ ਕਿਤਾਬ ਆ।
ਮੈਨੂੰ ਵੀ ਹੁਣ ਇਹੀ ਕਿਹਾ ਗਿਆ ਵੀ ਕੋਈ ਗੱਲ ਨਹੀਂ ਜੀ, ਜਿਹੜਾ ਤੁਹਾਡੇ ਪੇਸ਼ੈਂਟ ਹੈਗਾ ਇਹ, ਮੈਂ ਜਦੋਂ ਗੱਲ ਕੀਤੀ ਸੀ ਉਹਨਾਂ ਦੇ ਨਾਲ ਵੀ ਐਵੇਂ ਕਰਕੇ ਐਸਐਮਓ ਸਾਹਿਬ ਦੇ ਨਾਲ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਪੇਸ਼ੈਂਟ ਦਾ ਛੇਤੀ ਕਰਵਾ ਦਿੰਦੇ ਆ। ਮਤਲਬ ਕਿ ਸਿਫਾਰਸ਼ੀ ਜਾਂ ਜਿਨ੍ਹਾਂ ਤੋਂ ਭੈ ਕੁਛ ਹੈਗਾ ਉਹੀ। ਤੇ ਤੁਸੀਂ ਇਹ ਗੱਲ ਕੀਤੀ ਵੀ ਅਸੀਂ ਆਪਣਾ ਨਹੀਂ ਭਾਈ ਸਵਾਰਥ ਦੇਖਣਾ, ਅਸੀਂ ਲੋਕਾਂ ਦਾ ਵੀ ਦੇਖਣਾ।
ਅਸੀਂ ਤਾਂ ਬਾਹਰ ਕਰਵਾ ਲੈਣਾ, ਮੈਂ ਤਾਂ ਦੂਜੇ ਹਸਪੀਟਲ 'ਚ ਪ੍ਰਾਈਵੇਟ 'ਚ ਫਾਈਲ ਵੀ ਬਣਵਾ ਲਈ, ਪਰ ਅਸੀਂ ਤਾਂ ਲੋਕਾਂ ਲਈ ਬੋਲ ਰਹੇ ਹਾਂ। ਲੋਕਾਂ ਦਾ ਕੀ ਬਣੂਗਾ? ਹੋਰ ਲੋਕ ਇੱਥੇ ਧੱਕੇ ਖਾ ਰਹੇ ਆ, ਹੋਰ ਪਤਾ ਨਹੀਂ ਕਿੰਨੇ ਕੁ ਸੀਰੀਅਸ ਪੇਸ਼ੈਂਟ ਹੋਣੇ, ਕਿੰਨੇ ਗਰੀਬ ਹੋਣੇ, ਕਿੰਨੇ ਮਜਬੂਰ ਹੋਣੇ, ਜਿਹੜੇ ਹੋਰ ਪ੍ਰਾਈਵੇਟ ਹਸਪੀਟਲਾਂ 'ਚ ਨਹੀਂ ਜਾ ਸਕਦੇ। ਉਹ ਕਿੱਥੇ ਜਾਣਗੇ ਬਈ? ਉਹ ਕਿੱਥੇ ਧੱਕੇ ਖਾਣਗੇ? ਉਹਨਾਂ ਨੂੰ ਤਾਂ ਫੇਰ ਆਉਣਾ ਪੈਣਾ ਮਹੀਨੇ ਤੱਕ, 2 ਮਹੀਨੇ ਤੱਕ। ਉਹ ਤਾਂ ਬੋਲਣ ਦੀ ਵਿਚਾਰੇ ਹਿੰਮਤ ਵੀ ਨਹੀਂ ਕਰਦੇ। ਹੁਣ ਤੁਸੀਂ ਇੱਕ ਦੇਖੋ, ਇਹ ਕਹਿ ਦਿੰਦੇ ਵੀ ਤੁਸੀਂ ਸਿਫਾਰਸ਼ੀ। ਮੈਂ ਚਾਹੁੰਦਾ ਅਸੀਂ ਸਾਡੀ ਸਾਰਿਆਂ ਨਾਲ ਗੱਲਬਾਤ ਹੁੰਦੀ ਹੈ ਨਾ, ਅਸੀਂ ਵਿਧਾਇਕਾਂ ਕੋਲ ਵੀ ਜਾਂਦੇ ਆ, ਅਸੀਂ ਮੰਤਰੀਆਂ ਕੋਲ ਵੀ ਜਾਂਦੇ ਆ, ਸਾਰੇ ਸਾਨੂੰ ਬਾਈ ਨੇਮ ਜਾਣਦੇ ਆ, ਠੀਕ ਹੈ ਜੀ। ਪਰ ਅਸੀਂ ਉਹਨਾਂ ਤੋਂ ਸਿਫਾਰਸ਼ਾਂ ਨਹੀਂ ਪਵਾਈਆਂ, ਅਸੀਂ ਲਾਈਨਾਂ 'ਚ ਖੜ੍ਹ ਕੇ ਪਰਚੀਆਂ ਕਟਾਈਆਂ, ਲਾਈਨਾਂ 'ਚ ਖੜ੍ਹ ਕੇ ਟੈਸਟ ਕਰਾਏ ਆ। 15 ਦਿਨ ਬਾਅਦ ਫੇਰ ਆ ਕੇ ਇੱਥੇ ਧੱਕੇ ਖਾਧੇ ਆ, ਤਾਂ ਫਿਰ ਗੁੱਸਾ ਤਾਂ ਆਉਂਦਾ ਹੀ ਆ ਬੰਦੇ ਨੂੰ। ਪੇਸ਼ੈਂਟ ਸਾਡਾ ਦੁਖੀ ਹੋਵੇ, ਘਰ 'ਚ ਕਰਾਹ ਰਿਹਾ ਹੋਵੇ, ਜਦੋਂ ਦਰਦ ਹੁੰਦਾ ਬਈ ਚੀਕਾਂ ਨਿਕਲ ਜਾਂਦੀਆਂ ਚੰਗੇ ਭਲੇ ਬੰਦੇ ਦੀਆਂ, ਉਹ ਤਾਂ ਫੇਰ 60 ਸਾਲ ਤੋਂ।
ਆਪਾਂ ਨੂੰ ਤਾਂ ਪਰਮਾਤਮਾ ਨੇ ਦਿੱਤਾ ਬਾਈ, ਆਪਾਂ ਤਾਂ ਚਲੋ ਕਰ ਲਾਂਗੇ, ਪਰ ਜਿਹੜਾ ਜਮਾਂ ਹੀ ਗਰੀਬ ਆਉਂਦਾ, ਉਹ ਇੱਕ ਆਸ ਲੈ ਕੇ ਆਉਂਦਾ ਵੀ ਚੱਲ ਮੇਰਾ ਉੱਥੇ ਖਰਚਾ ਨਹੀਂ ਹੋਣਾ, ਪਰ ਉਹ ਵੀ ਨਿਰਾਸ਼ ਮੁੜਦਾ ਫਿਰ।
ਪਰ ਬੰਦਾ ਕਹਿੰਦਾ ਬਾਈ ਅਸੀਂ ਵੀ ਕਾਹਤੇ ਕਰਾਂਗੇ, ਅਸੀਂ ਟੈਕਸ ਨਹੀਂ ਦਿੰਦੇ, ਅਸੀਂ ਟੈਕਸ ਪੇ ਕਰਦੇ, ਅਸੀਂ ਆਉਣਾ ਹੈ ਸਿਵਲ ਹਸਪੀਟਲਾਂ ਦੇ ਵਿੱਚ। ਅਸੀਂ ਪ੍ਰਾਇਓਰਟੀ ਦਿੱਤੀ ਹੈ ਸਿਵਲ ਹਸਪੀਟਲ ਨੂੰ ਪਹਿਲਾਂ ਵੀ ਅਸੀਂ ਇੱਥੇ ਆ ਕੇ ਕਰਨਾ ਹੈ, ਅਸੀਂ ਇੱਥੋਂ ਕਰਾਉਣਾ ਟ੍ਰੀਟਮੈਂਟ। ਚਲੋ ਨੋ ਡਾਊਟ, ਬਹੁਤ ਬੰਦਿਆਂ ਨੇ ਮੈਨੂੰ ਇਹ ਵੀ ਕਿਹਾ ਵੀ ਡਾਕਟਰ ਸਾਹਿਬ ਵਧੀਆ ਇਹ ਕਰਦੇ ਆ। ਸਿਵਲ ਹਸਪੀਟਲ 'ਚ ਬੰਦੇ ਜਿਹੜੇ ਹੈਗੇ ਜਾਂ ਸਰਕਾਰੀ ਸਕੂਲਾਂ 'ਚ ਜਿਹੜੇ ਟੀਚਰ ਆ, ਵੈਲ ਐਜੂਕੇਟਡ ਜਿਹੜੇ ਹੈਗੇ।
ਅਸੀਂ ਇੱਥੇ ਤਾਂ ਡਾਕਟਰਾਂ ਨੂੰ ਕਸੂਰ ਦਿੰਦੇ ਨਹੀਂ, ਅਸੀਂ ਸਿਸਟਮ ਨੂੰ ਕਹਿੰਦੇ ਆ ਵੀ ਯਾਰ ਸਿਸਟਮ ਜਿਨ੍ਹਾਂ ਨੇ ਬਣਾਉਣਾ ਸੀ, ਤੁਸੀਂ ਟਾਹਰਾਂ ਮਾਰੀ ਜਾਂਦੇ ਹੋ ਚੱਕ ਕੇ। ਪਹਿਲਾਂ ਜੀ ਤੁਸੀਂ ਕਲੀਨਿਕ ਖੋਲ੍ਹਤੇ ਜੀ, ਆ ਗਏ ਜੀ ਆ ਮੁਹੱਲਾ ਕਲੀਨਿਕ, ਉਹਨਾਂ ਦਾ ਵੀ ਕੁਝ ਨਹੀਂ ਬਣਿਆ। ਤੇ ਹੁਣ ਜਿਹੜੇ ਆਪਰੇਸ਼ਨ ਥੀਏਟਰ ਦੇ ਵਿੱਚ ਪਲਾਸਟਰ ਹੋਣਾ ਸੀਗਾ ਲੱਤਾਂ ਦਾ, ਕਹਿੰਦੇ ਉਹਨੂੰ ਆਪਰੇਸ਼ਨ ਥੀਏਟਰ ਨੂੰ ਪਲਾਸਟਰ ਹੋਣਾ ਕਹਿੰਦੇ।
ਸੋ ਉਹਨੂੰ ਬਦਲ ਤਾਂ ਦਿਓ ਕਿਤੇ, ਹੱਲ ਤਾਂ ਕੋਈ ਦੇ ਦਿਓ। ਸੋ ਇਹ ਹਾਲਾਤ ਆ ਬਾਈ, ਮੈਂ ਤਾਂ ਇਹ ਕਹਿੰਦਾ ਪੱਥਰ ਲਾ ਲਾ ਕੇ ਇੰਨੇ ਪੱਥਰ ਦਿਲ ਨਾ ਬਣੋ ਸਰਕਾਰ ਜੀ। ਤੁਸੀਂ ਲਾਈ ਜਾਂਦੇ ਉੱਥੇ ਪੱਥਰ ਬਾਥਰੂਮਾਂ ਦੇ ਬਾਹਰ ਖੜ੍ਹ ਕੇ, ਕਦੀ ਕਿਤੇ ਪੱਥਰ ਲਾਈ ਜਾਂਦੇ, ਇੰਨੇ ਪੱਥਰ ਦਿਲ ਨਾ ਬਣੋ। ਇਹਨਾਂ ਲੋਕਾਂ ਨੂੰ ਗਰਾਊਂਡ ਲੈਵਲ ਤੇ ਆ ਕੇ ਦੇਖੋ, ਇਹਨਾਂ ਦੀ ਕੋਈ ਸਾਰ ਲੈ ਲਓ। ਇਹ ਰੁਲ ਰਹੇ ਆ ਲੋਕ ਗਰੀਬ, ਇੱਥੇ ਧੱਕੇ ਖਾ ਰਹੇ ਆ। ਇਹਨਾਂ ਨੂੰ ਸਮੇਂ ਤੇ ਤਰੀਕਾਂ ਤੇ ਤਰੀਕਾਂ ਮਿਲ ਰਹੀਆਂ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਬਸ ਇਹਨਾਂ ਨੂੰ ਇੱਥੇ ਇਲਾਜ ਨਹੀਂ ਮਿਲ ਰਿਹਾ। ਸੋ ਤਰੀਕ ਜਿਹਨਾਂ ਘਰ 'ਚ ਜਾ ਕੇ ਰੋਣਾ ਵਿਚਾਰੇ ਨੇ, ਕੁਰਲਾਉਣਾ, ਜਿਹਦੇ ਦਰਦ ਹੋ ਰਿਹਾ, ਜਿਹਨੂੰ ਤਕਲੀਫ ਹੋ ਰਹੀ ਆ, ਉਹਦੇ ਵਾਸਤੇ ਮਹੀਨਾ ਕਿੱਦਾਂ ਲੰਘਣਾ? ਇੱਕ ਮਿੰਟ ਨਹੀਂ ਬਾਈ ਲੰਘਦਾ ਦੁਖੀ ਬੰਦੇ ਦਾ। ਉਹਨੂੰ ਤਾਂ ਘੜੀ ਦਿਖਦੀ ਹੈ, ਇੱਕ ਇੱਕ ਸੂਈ, ਇੱਕ ਇੱਕ ਸੈਕਿੰਡ ਚੱਲਦਾ ਦਿਖਦਾ ਜਿਹੜਾ ਬੰਦਾ ਦੁਖੀ ਹੁੰਦਾ। ਇੱਥੇ ਮਹੀਨੇ ਦੀ ਡੇਟ ਪਾਤੀ ਮਿੰਟ ਦੇ ਵਿੱਚ ਵੀ ਸਾਡੀ ਰੈਨੋਵੇਸ਼ਨ ਹੋ ਰਹੀ ਆ।
ਹੁਣ ਅਸੀਂ ਡਾਕਟਰ ਸਾਹਿਬ ਨੂੰ ਮਿਲੇ, ਉਹ ਕਹਿੰਦੇ ਜੀ ਪਹਿਲਾਂ ਸਾਡੇ ਕੋਲ ਬਹੁਤ ਆਪਰੇਸ਼ਨ ਆ, ਇਸ ਕਰਕੇ ਅਸੀਂ ਮਹੀਨੇ ਦੀ ਡੇਟ ਪਾਈ। ਪਰ ਤੁਹਾਨੂੰ ਤਾਂ ਰੀਜ਼ਨ ਇਹ ਦੱਸ ਕੇ ਪਾਈ ਹੈ ਨਾ ਵੀ ਆਪਰੇਸ਼ਨ, ਸਾਨੂੰ ਨਹੀਂ ਕਿਵੇਂ ਪਤਾ ਲੱਗਿਆ ਵੀ ਭਾਈ ਆਪਰੇਸ਼ਨ ਥੀਏਟਰ ਦੇ ਵਿੱਚ ਰੈਨੋਵੇਸ਼ਨ। ਰੈਨੋਵੇਸ਼ਨ ਨੂੰ ਤੁਸੀਂ ਉੱਥੇ ਬਰਗਰ ਖਿਲਾਉਣੇ ਆ ਪਹਿਲਾਂ ਮਰੀਜ਼ ਨੂੰ ਵੀ ਹਾਂ ਭਾਈ ਤੁਸੀਂ ਉਹਨੂੰ ਸੋਹਣਾ ਕਰਵਾ ਰਹੇ, ਡੈਕੋਰੇਟ ਕਰਵਾ ਰਹੇ।
ਨਹੀਂ, ਤੁਹਾਨੂੰ ਕਹਿ ਤਾ ਜਦੋਂ ਤੁਸੀਂ ਐਸਐਮਓ ਸਾਹਿਬ ਨੂੰ ਕਾਲ ਕਰਿਆ, ਕੋਈ ਨਾ ਜੀ ਅਸੀਂ ਕਰਵਾ ਦਿੰਦੇ ਆ। ਇਹ ਕੋਈ ਟਿਊਬ ਨੂੰ ਪੈਂਚਰ ਲਾਉਣਾ ਵੀ ਰੱਖ ਕੇ ਤਸਲਾ ਕਰਾ ਦੇਣਾ, ਜਾਂ ਤੁਹਾਡੇ ਕੋਲ ਸਿਸਟਮ ਹੀ ਨਹੀਂ ਹੈਗਾ? ਜੇ ਤੁਸੀਂ ਕਹਿੰਦੇ ਰੈਨੋਵੇਸ਼ਨ ਹੋਣੀ ਆ, ਜਾਂ ਤਾਂ ਤੁਸੀਂ ਇਹ ਗੱਲ ਮੰਨੋ ਵੀ ਸਾਡੇ ਰੈਨੋਵੇਸ਼ਨ ਚੱਲਦੀ ਆ, ਸਾਡੇ ਕੋਲ ਹੈ ਨਹੀਂ, ਜਾਂ ਤੁਸੀਂ ਕਹੋ ਵੀ ਹੁਣ ਤੁਸੀਂ ਕਹਿੰਦੇ ਕਰਵਾ ਦਿੰਦੇ, ਫਿਰ ਕਿੱਦਾਂ ਕਰੋਗੇ ਜੇ ਤੁਹਾਡੇ ਕੋਲ ਰੈਨੋਵੇਸ਼ਨ ਹੀ ਚੱਲਣੀ ਆ? ਇੱਕ ਪਾਸੇ ਤਾਂ ਹੋ ਜਾਓ।
ਜੇ ਕੋਈ ਆ ਗਿਆ, ਜੇ ਕਿਸੇ ਨੇ ਡੰਡਾ ਦੇ ਦਿੱਤਾ ਜਾਂ ਗਲ 'ਚ ਦੇ ਦਿੱਤਾ ਅੰਗੂਠਾ, ਫਿਰ ਹੋ ਜਾਊਗਾ ਜੀ, ਫਿਰ ਕਿਤੇ ਵੀ ਹੋ ਜਾਊਗਾ। ਜੇ ਗਰੀਬ ਆ ਗਿਆ, ਉਹਦਾ ਕੀ ਕਰੋਗੇ? ਅਸੀਂ ਤਾਂ ਕਰਾ ਲਾਂਗੇ, ਗਰੀਬਾਂ ਨਾਲ ਦੱਸੋ ਕੀ ਕਰਦੇ ਹੋ ਤੁਸੀਂ?
ਬਾਈ, ਭਗਵੰਤ ਮਾਨ ਦਾ ਤਾਂ ਇਹ ਵੀ ਬਿਆਨ ਆਇਆ ਸੀਗਾ ਵੀ ਹੁਣ ਜੀ ਖੱਜਲ ਖੁਆਰ ਨਹੀਂ ਹੋਣਾ ਪਊਗਾ, ਜੇ ਕੋਈ ਹਸਪਤਾਲ ਦੇ ਵਿੱਚ ਦਵਾਈ ਨਹੀਂ ਹੈਗੀ, ਡਾਕਟਰ ਖੁਦ ਜਾ ਕੇ ਮੈਡੀਕਲ ਸਟੋਰ ਤੋਂ ਲੈ ਕੇ ਆਊਗਾ, ਕੋਈ ਪੈਸਾ ਨਹੀਂ ਦੇਣਾ ਪੈਣਾ। ਹਸਪਤਾਲ ਜਾਂ ਮੈਡੀਕਲ ਸਟੋਰ ਤੋਂ ਤਾਂ ਛੱਡੋ ਤੁਸੀਂ, ਇੱਥੇ ਹਸਪਤਾਲ ਦੇ ਵਿੱਚ ਡਾਕਟਰ ਨਹੀਂ ਮਿਲ ਰਿਹਾ, ਦਵਾਈ ਤਾਂ ਕੀ ਮਿਲਣੀ।
ਸੋ ਬਾਈ, ਬਹੁਤ ਬੁਰਾ ਹਾਲ ਆ। ਆਪਣੇ ਲਈ ਨਹੀਂ ਅਸੀਂ ਬੋਲ ਰਹੇ, ਅਸੀਂ ਗੱਲ ਕਰਦੇ ਹਾਂ ਉਹਨਾਂ ਗਰੀਬਾਂ ਦੀ, ਲਾਚਾਰਾਂ ਦੀ, ਜਿਹੜੇ ਬੋਲ ਨਹੀਂ ਸਕਦੇ। ਅਸੀਂ ਤਾਂ ਕਰਾ ਲਾਂਗੇ ਬਾਹਰ ਵੀ, ਸਾਡਾ ਸਰਜੂਗਾ, ਮਹਾਰਾਜ ਦੀ ਕਿਰਪਾ ਦੇ ਨਾਲ ਚੱਲ ਰਿਹਾ। ਪਰ ਜਿਹੜੇ ਗਰੀਬ ਆ ਰਹੇ ਬਾਈ, ਤੁਸੀਂ ਦੇਖ ਲਓ ਹੁਣ ਦਾਅਵੇ ਕੀ ਆ ਤੇ ਹਾਲਾਤ ਕੀ ਆ।
ਬਿਲਕੁਲ, ਬਾਈ ਜੀ ਹੋਰੀ ਖੜੇ ਆ। ਤੁਸੀਂ, ਤੁਹਾਡਾ ਠੀਕ ਹੈ ਬਾਈ ਸਾਰਿਆਂ ਦਾ? ਮਿਲ ਗਏ ਤੁਹਾਨੂੰ ਡਾਕਟਰ ਵਗੈਰਾ ਮਿਲੇ ਤੁਹਾਨੂੰ? ਹਾਂਜੀ, ਕੰਮ ਕਰਦੇ ਤੁਸੀਂ? ਅੱਛਾ ਅੱਛਾ, ਠੀਕ ਹੈ। ਤਾਂ ਮੈਂ ਕਿਹਾ ਪਤਾ ਨਹੀਂ ਪੇਸ਼ੈਂਟ ਹੀ ਹੋ ਤੁਸੀਂ।
ਪੇਸ਼ੈਂਟ ਨਹੀਂ, ਗੱਡੀ ਚੱਲਦੀ ਆਪਣੀ ਹੈਲਥ ਡਿਪਾਰਟਮੈਂਟ ਦੀ।
ਠੀਕ ਹੈ, ਠੀਕ ਹੈ। ਤਾਂ ਫਿਰ ਤਾਂ ਤੁਸੀਂ ਵੈਸੇ ਵੀ ਨਹੀਂ ਬੋਲ ਸਕਦੇ।
ਹਾਂਜੀ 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 ਹਾਂਜੀ।
ਚਲੋ ਕੋਈ ਨਹੀਂ। ਤਾਂ ਜ਼ਰੂਰ ਜੀ, ਇਹ ਜਿਹੜਾ ਹਸਪਤਾਲ ਦੇ ਵਿੱਚ ਬਹੁਤ ਮੁਸ਼ਕਲਾਂ ਆ ਰਹੀਆਂ, ਇਹ ਇੱਕ ਨਹੀਂ, ਸਰਕਾਰੀ ਹਸਪਤਾਲਾਂ ਦਾ ਲਗਭਗ ਜਿਹੜੇ ਸਿਵਲ ਨੇ ਉਹਨਾਂ ਦੇ ਵਿੱਚ ਅਜਿਹੀਆਂ ਸਾਨੂੰ ਮੁਸ਼ਕਲਾਂ ਦੇ ਬਾਬਤ ਫੋਨ ਆਉਂਦੇ ਰਹਿੰਦੇ ਆ ਤੇ ਅਸੀਂ ਲਗਾਤਾਰ ਕਵਰੇਜ ਕਰਦੇ ਰਹਿੰਦੇ ਆ। ਜ਼ਰੂਰ ਕਹਾਂਗੇ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ। ਅੱਜ ਹਸਪਤਾਲਾਂ ਨੂੰ ਤੁਸੀਂ ਕਹਿੰਦੇ ਹੋ ਜੀ ਬਹੁਤ ਵੱਡੇ ਹਸਪਤਾਲ ਦੇ ਦਿੱਤੇ ਜੀ, ਬਹੁਤ ਵੱਡੀਆਂ, ਪਰ ਨਹੀਂ, ਇਕੱਲੇ ਪੇਂਟ ਜਾਂ ਇਹ ਰੈਨੋਵੇਸ਼ਨਾਂ ਨਾਲ ਨਹੀਂ ਸਰਨਾ, ਡੰਡਾ ਦੇਣਾ ਪੈਣਾ, ਸਿਸਟਮ ਨੂੰ ਸੁਧਾਰਨਾ ਪੈਣਾ। ਸਿਸਟਮ ਉਦੋਂ ਹੀ ਸੁਧਰੂਗਾ ਜਦੋਂ ਅਸੀਂ ਕੋਈ ਸਖਤ ਕਦਮ ਚੁੱਕਾਂਗੇ।
ਇਹ ਮੁੱਢਲੀ ਲੋੜ ਆ ਬੰਦੇ ਦੀ, ਹੈ ਨਾ? ਜਿਹੜੀ ਸਿਹਤ ਆ, ਸਿੱਖਿਆ, ਇਹ ਮੁੱਢਲੀਆਂ ਲੋੜਾਂ, ਮੁੱਢਲੀਆਂ ਲੋੜਾਂ ਦੇ ਉੱਤੇ ਖਾਸ ਧਿਆਨ ਦੇਣ ਦੀ ਲੋੜ ਆ। ਸਰਕਾਰ ਹੋਰ ਬਹੁਤ ਸਾਰੇ ਕੰਮ ਕਰ ਰਹੀ ਆ, ਚੰਗਾ ਏ ਤੁਸੀਂ ਕਰ ਰਹੇ ਹੋ, ਤੁਹਾਡਾ ਸਵਾਗਤ ਹੈ। ਅੱਜ ਸਾਡੇ ਇੱਥੇ ਬੋਟ ਕਲੱਬ ਖੁੱਲਿਆ, ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ ਵੀ ਚਲੋ ਤੁਸੀਂ ਮਨੋਰੰਜਨ ਵਾਸਤੇ ਵੀ ਵਧੀਆ ਕੰਮ ਕਰ ਰਹੇ ਹੋ। ਪਰ ਬੋਟ ਕਿਸ਼ਤੀ ਵਿੱਚ ਤਾਂ ਕੋਈ ਜਾ ਕੇ ਤਾਂ ਬੈਠੂਗਾ ਜੇ ਇੱਥੋਂ ਨਿਕਲੂਗਾ ਹਸਪਤਾਲਾਂ ਦੇ ਵਿੱਚੋਂ। ਇੱਥੇ ਤਾਂ ਲੋਕਾਂ ਨੂੰ ਸਾਹ ਨਹੀਂ ਆ ਰਿਹਾ, ਇੱਥੇ ਲੋਕ ਦੁਖੀ ਖੱਜਲ ਹੋ ਰਹੇ ਆ, ਇੱਥੇ ਤੰਗ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ, ਕਿੰਨੇ ਦੁਖੀ ਹੋ ਕੇ ਜਾਂਦੇ, ਕਿੰਨੀਆਂ ਬਦ ਅਸੀਸਾਂ ਦਿੰਦੇ ਲੋਕ। ਉੱਥੇ ਤਾਂ ਕੋਈ ਤਾਂ ਜਾਊਗਾ, ਇਹਨਾਂ ਨੂੰ ਪਹਿਲਾਂ ਇੱਥੇ ਸੁਖੀ ਕਰੋ, ਲੋਕ ਉੱਥੇ ਕਿਸ਼ਤੀਆਂ ਦੇ ਆਨੰਦ ਮਾਣਨ ਜੋਗੇ ਤਾਂ ਹੋ ਜਾਣ, ਫਿਰ ਤਾਂ ਲੋਕ ਬਹਿਣਗੇ। ਅਸੀਂ ਸ਼ਲਾਘਾ ਕਰਦੇ ਹਾਂ ਜਿਹੜੇ ਤੰਦਰੁਸਤ ਆ, ਚਲੋ ਤੁਸੀਂ ਉਹਨਾਂ ਲਈ ਕਰਤਾ, ਪਰ ਇੱਧਰ ਵੀ ਸਰਕਾਰ ਜੀ ਧਿਆਨ ਦਿਓ, ਜਿਹੜੇ ਨੁਮਾਇੰਦੇ ਸਰਕਾਰ ਦੇ। ਅਸੀਂ ਬੜੇ ਦੁਖੀ ਹੋ ਕੇ ਇਹ ਗੱਲਾਂ ਕਹਿ ਰਹੇ ਹਾਂ। ਤੰਗ ਹੋਇਆ ਬੰਦਾ ਫਿਰ ਉਲ ਜਲੂਲ ਬੋਲਦਾ, ਕੋਈ ਮਾੜੇ ਸ਼ਬਦ ਕਹੇ ਗਏ ਤਾਂ ਉਹਦੇ ਲਈ ਮਾਫੀ, ਪਰ ਲੋਕਾਂ ਦਾ, ਗਰੀਬਾਂ ਦਾ ਕੁਝ ਬਣਾ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਜਾਵੇ।
ਬਿਲਕੁਲ। ਸੋ ਤੁਹਾਨੂੰ ਆਰਾਮ ਦੇ ਨਾਲ ਦਵਾਈ ਵਗੈਰਾ ਮਿਲ ਗਈ ਹੈ ਜੀ?
ਦਵਾਈ ਤਾਂ ਮਿਲ ਗਈ ਜੀ।
ਹਾਂਜੀ।
ਦਵਾਈ ਤਾਂ ਉਰੇ ਰੋਜ਼ ਆਉਂਦੇ ਆ ਜੀ, ਅਸੀਂ ਡੇਲੀ ਬਾਹਰੇ ਲਾਈਨਾਂ ਲੱਗੀਆਂ ਹੁੰਦੀਆਂ, ਕੋਈ ਡਾਕਟਰ ਨਹੀਂ, ਇੱਕ ਡਾਕਟਰ ਹੈ ਜੀ ਇੱਥੇ, ਹੋਰ ਕੁਝ ਨਹੀਂ ਹੈਗਾ ਜੀ ਉਰੇ। ਸਾਰੇ ਲੋਕ ਹੈਰਾਨ ਹੁੰਦੇ ਆ ਜੀ ਇੱਥੇ।
ਅੱਛਾ।
ਹਾਂਜੀ, ਸਾਨੂੰ 15-20 ਦਿਨ ਹੋ ਗਏ ਇੱਥੇ ਘੁੰਮਦਿਆਂ ਨੂੰ।
ਕਦੇ ਕਹਿ ਦਿੰਦੇ ਆ ਜੀ ਅਲਟਰਾਸਾਊਂਡ ਲਿਆਓ, ਕਦੇ ਕੁਛ ਲਿਆਓ, ਬਸ ਜਦ ਦਿਨ ਆਉਂਦੇ, ਜਦੋਂ ਛੁੱਟੀ ਆ ਜਾਂਦੀ ਜਾਂ ਕਹਿੰਦੇ ਡਾਕਟਰ ਨਹੀਂ ਆਏ। ਹਾਂਜੀ।
ਮਤਲਬ ਕਿ ਜੇ ਤੁਸੀਂ ਆਪ ਆਉਂਦੇ ਹੋ ਤਾਂ ਸਵੇਰ ਨੂੰ ਆਉਂਦੇ ਤਾਂ ਸ਼ਾਮ ਤੱਕ ਪੈ ਜਾਂਦੀ?
7:30 ਵਜੇ ਦੇ ਆਏ ਵੇ ਆ ਜੀ ਉਰੇ, 7:30 ਵਜੇ ਦੇ ਖੜੇ ਆ ਜੀ ਅਸੀਂ ਲਾਈਨਾਂ 'ਚ, ਹੁਣ ਲੈ ਕੇ ਆਏ ਆ ਜੀ।
2:30 ਵੱਜ ਗਏ ਜੀ।
ਹਾਂਜੀ।
ਹੁਣ ਮਿਲੀ ਦਵਾਈ?
ਦਵਾਈ ਤਾਂ ਮਿਲ ਗਈ ਜੀ, ਹੁਣ ਮਿਲ ਗਈ।
ਅੱਛਾ, ਪਹਿਲਾਂ ਜਦੋਂ ਆਉਂਦੇ ਹੁੰਦੇ ਆ ਉਦੋਂ ਕੋਈ ਕਦੇ ਡਾਕਟਰ ਨਹੀਂ, ਕਦੇ ਕੋਈ ਹੈ?
ਡਾਕਟਰ ਤਾਂ ਹੁੰਦੇ, ਡਾਕਟਰ ਇੱਕੋ ਡਾਕਟਰ ਹੈ ਜੀ ਇੱਥੇ, ਲਾਈਨਾਂ ਲੱਗੀਆਂ ਮੇਰੇ ਦਰਵਾਜ਼ੇ ਕੋਲ, ਦੇਖੋ ਜੀ ਜਾ ਕੇ, ਲੋਕ ਧੱਕੇ ਮਾਰਦੇ ਆ ਜੀ, ਬੁਰਾ ਹਾਲ ਹੈ ਜੀ।
ਲੜਾਈ ਝਗੜੇ ਹੁੰਦੇ ਫਿਰ?
ਬਾਕੀ ਜੇ ਉਰੇ ਵੀ ਆਉਂਦੇ ਆ ਜੀ, ਹੁਣ ਜੇ ਕਦੇ ਟੈਸਟ ਕੁਛ ਕਰਨੇ ਹੁੰਦੇ ਜੇ ਕਹਿ ਦਿੰਦੇ ਜੀ ਉਰੇ ਫ੍ਰੀ ਟੈਸਟ ਹੁੰਦੇ ਆ, ਕਦੇ ਪੈਸੇ ਕੱਟ ਲੈਂਦੇ ਆ ਜੀ।
ਪੈਸੇ ਕਦੋਂ ਕੱਟ ਲਏ?
ਸਾਡੇ ਪਹਿਲਾਂ ਇੱਕ ਦਿਨ ਆਏ ਤੇ ਜੀ, ਸਾਡੇ ਪੈਸੇ ਲੱਗੇ, ਕੋਈ ਪੈਸਾ ਨਹੀਂ ਤਾਂ ਫ੍ਰੀ ਟੈਸਟ ਦੇ ਕਹਿੰਦੇ 30 30 ਰੁਪਏ ਸਾਡੇ ਕੱਟ ਲਏ ਜੀ ਪਹਿਲਾਂ। ਹਾਂ ਜੀ।
ਹੁੰਦੀ ਆ ਵੀ ਖੱਜਲ ਖੁਆਰੀ ਹੁੰਦੀ, ਖੱਜਲ ਖੁਆਰੀ ਬੰਦਾ ਝੱਲ ਲੈਂਦਾ ਬਾਈ, ਮਾੜਾ ਮੋਟਾ ਚਲੋ ਲਾਈਨਾਂ 'ਚ ਲੱਗਣਾ ਉਹ ਵੀ ਬੰਦਾ ਝੱਲ ਲੈਂਦਾ, ਔਖਾ ਸੌਖਾ ਹੋ ਕੇ ਬੰਦਾ ਝੱਲਦਾ ਹੀ ਆ। ਅਸੀਂ ਵੀ ਚਲੋ ਕਿਰਾਏ ਟੈਸਟ ਬੰਦਾ ਝੱਲਦਾ ਹੀ ਆ, ਪਰ ਜਿਹੜਾ ਆਹ ਚੀਜ਼ਾਂ ਜਦੋਂ ਹਨਾ ਬੰਦਾ ਦਰਦ ਦੁੱਖ ਨਹੀਂ ਝੱਲਿਆ ਜਾਂਦਾ ਬੰਦੇ ਤੋਂ, ਖੱਜਲ ਖੁਆਰੀ ਝੱਲ ਲੈਂਦਾ, ਬੰਦੇ ਨੂੰ ਟਾਈਮ ਟੂ ਟਾਈਮ ਇਲਾਜ ਤਾਂ ਮਿਲੇ, ਉਹ ਜ਼ਰੂਰੀ ਹੁੰਦਾ ਹੈ। ਤੰਗ ਤਾਂ ਬੰਦੇ ਹੋ ਰਹੇ ਆ, ਇਹ ਭਾਰਤ ਦੇਸ਼ ਆ, ਇੱਥੇ ਹਰ ਖੇਤਰ 'ਚ ਹੋ ਰਿਹਾ, ਹਰੇਕ ਦਫ਼ਤਰ 'ਚ ਬੰਦਾ ਤੰਗ।